ਮੋਹਾਲੀ ਵਿੱਚ ਇੱਕ ਮਹਿਲਾ ਨੇ ਪੁਲਿਸ ਮੁਲਾਜ਼ਮ ਦੇ ਨਾਲ ਕੀਤੀ ਬਹਿਸ।
ਕੌਣ ਨੇ ਆ? ਕਿਹਨੂੰ ਕਿਹਨੂੰ ਬੁਲਾਇਆ ਹੋਇਆ? ਮੈਂ
ਸ਼ਰਾਬ ਦੇ ਨਸ਼ੇ ਵਿੱਚ ਡੀਆਈਜੀ ਤੱਕ ਬੋਲੀ ਇਹ ਮਹਿਲਾ।
ਤੇਰੇ ਡੀਆਈਜੀ, ਤੇਰੇ ਜੋ ਵੀ ਆ, ਹੁਣ ਤਾਂ ਚਲਾਨ ਪੇਸ਼ ਕਰਤਾ।
ਦੇਖੋ ਐਸਐਸਪੀ, ਡੀਐਸਪੀ ਤੱਕ ਕੀ ਬੋਲੀ ਇਹ ਮਹਿਲਾ।
ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, ਐਸਐਸਪੀ ਨੂੰ, ਡੀਐਸਪੀ ਨੂੰ, ਡੀਆਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI. ਖਬਰ ਮੋਹਾਲੀ ਦੇ ਥ੍ਰੀ ਬੀ ਟੂ ਤੋਂ ਸਾਹਮਣੇ ਆ ਰਹੀ ਹੈ। ਥ੍ਰੀ ਬੀ ਟੂ ਦੇ ਵਿੱਚ ਪੁਲਿਸ ਨੇ ਇੱਕ ਮਹਿਲਾ ਤੇ ਮਾਮਲਾ ਦਰਜ ਕੀਤਾ ਹੈ, ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਨਾਲ ਬਹਿਸ ਕਰਦੀ ਹੋਈ ਨਜ਼ਰ ਆਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਐਸਐਚਓ ਸਾਹਿਬ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ ਸਰ, ਇਹ ਪਰਸੋਂ, ਕੱਲ੍ਹ ਤੇ ਪਰਸੋਂ ਦੀ ਰਾਤ ਦੀ ਗੱਲ ਹੈ ਜੀ। ਜਨਾਬ, ਸਵੇਰੇ ਚਾਰ ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ, ਨਾਕਾ ਲੱਗਿਆ ਸੀ, ਚੈਕਿੰਗ ਕਰ ਰਹੇ ਸੀਗੇ ਜੀ। ਉਹਦੇ 'ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਤੇ ਵਾਈਟ ਵਰਨਾ ਕਾਰ ਆ ਰਹੀ ਸੀਗੀ ਜੀ, ਤੇ ਜਿਹਨੂੰ ਲੇਡੀ ਡਰਾਈਵ ਕਰ ਰਹੀ ਸੀਗੀ, ਜਿਹਦਾ ਨਾਮ ਸੁਖਵਿੰਦਰ ਕੌਰ ਹੈ ਜੀ, ਡਾਟਰ ਆਫ ਨਿਰਮਲ ਸਿੰਘ ਹੈ ਜੀ। ਇਹ ਹਾਊਸ ਫੈਡ ਕੰਪਲੈਕਸ ਸੈਕਟਰ ਉਣਾਸੀ ਚ ਰਹਿੰਦੀ ਹੈ। ਤੇ ਗੱਡੀ ਦੀ ਚੈਕਿੰਗ ਵਾਸਤੇ ਰੋਕੀ ਜੀ, ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ, ਤੇ ਇਹਨੇ ਪੁਲਿਸ ਪਾਰਟੀ ਨਾਲ ਕਾਫੀ ਮਿਸਬਿਹੇਵ ਕੀਤਾ ਜੀ ਤੇ ਹੱਥਾਪਾਈ ਕੀਤੀ ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ ਐਫ ਆਈ ਆਰ ਲੌਜ ਕੀਤੀ ਗਈ।
ਤੇ ਉਹਨਾਂ ਰਿਮਾਂਡ ਲਿਆ ਜਾਂ ਜੁਡੀਸ਼ੀਅਲ?
ਹਾਂਜੀ, ਇਹ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੇ ਜੀ, ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤੀ ਗਈ, ਜੇਲ੍ਹ ਭੇਜ ਦਿੱਤੀ।
ਨਸ਼ੇ ਦੇ ਹਾਲਤ ਵਿੱਚ ਦੀ ਲੇਡੀ ਹੈ ਕਿਸ ਤਰ੍ਹਾਂ ਦੀ?
ਹਾਂਜੀ, ਇਹ ਇਹਦੀ ਸ਼ਰਾਬ ਪੀਤੀ ਹੋਈ ਸੀ।
ਸਾਰਾ ਤੋਂ ਲੋੜ ਨਹੀਂ ਕਰਦੇ।